ਲਗਾ ਲਿਆ ਇੰਡੀਕੇਟਰ। ਗੱਡੀ ਚਾਹੇ ਭਾਵੇਂ ਪਹਿਲਾਂ ਉੱਥੇ ਰੋਕ ਲਿਓ, ਠੀਕ ਆ, ਗੱਡੀ ਸਟਾਪ ਕਰਕੇ ਭਾਵੇਂ ਲੈ ਜਾਓ ਤੁਸੀਂ। ਥੋੜ੍ਹੀ ਘੁਮਾ ਕੇ ਰੋਕਣੀ ਹੈ ਗੱਡੀ, ਸਿੱਧੀ ਨਾ ਰੋਕਿਓ, ਠੀਕ ਆ। ਥੋੜ੍ਹੀ ਅੱਗੇ ਨੂੰ, ਮੈਂ ਬਹੁਤ ਜ਼ਿਆਦਾ ਵੀ ਨਹੀਂ ਘੁਮਾਉਣੀ ਹੈ। ਲੰਘ ਲੈਣ ਦੇ, ਲੰਘ ਲੈਣ ਦੇ, ਲੰਘ ਲੈਣ ਦੇ। ਚਲੋ ਅੱਧਾ ਕਲੱਚ ਛੱਡਣਾ ਆ, ਚਲੋ ਮੋਟਰਸਾਈਕਲ ਵੀ ਲੰਘ ਲੈਣ ਦਿਓ। ਤੋਰੋ ਗੱਡੀ, ਅੱਧਾ ਕਲੱਚ ਛੱਡੋ, ਬ੍ਰੇਕ ਛੱਡ ਦਿਓ। ਉੱਧਰ ਦੇਖੋ ਖਾਲੀ ਹੈ ਨਾ ਰੋਡ, ਸਟੀਅਰਿੰਗ ਘੁਮਾ ਦਿਓ, ਰਾਈਟ ਕੱਢੋ ਛੇਤੀ ਫੁਰਤੀ, ਠੀਕ ਹੈ। ਚਲੋ ਅੱਧਾ ਕਲੱਚ ਦੱਬਿਓ, ਅੰਦਾਜ਼ਾ ਵੀ ਲਾਉਣਾ ਇੱਥੋਂ, ਠੀਕ ਹੈ। ਇਹਦਾ ਅੰਦਾਜ਼ਾ ਹੁੰਦਾ ਸੀ ਨਾ, ਨਾ ਸਮਝ ਲੱਗੇ ਗੱਡੀ ਸਟਾਪ ਕਰ ਦੇਣੀ ਹੈ ਤੇ ਹੌਲੀ ਹੌਲੀ ਗੱਡੀ ਕੱਢਣੀ ਹੈ।
ਹਾਂਜੀ।
ਜੇ ਨਹੀਂ ਜਗ੍ਹਾ ਹੈਗੀ ਫਿਰ ਅਗਲੇ ਨੂੰ ਹੌਰਨ ਦੱਬਣਾ, ਫਿਰ ਅਗਲਾ ਪਾਸੇ ਹੋਊਗਾ, ਫਿਰ ਗੱਡੀ ਕੱਢਣੀ ਹੈ। ਹੁਣ ਇਹਨੂੰ ਕ੍ਰਾਸ ਜਦੋਂ ਕਰਨਾ ਆ, ਜੇ ਹਨਾ ਗੱਡੀ ਵਾਲਾ ਸਟਾਪ ਹੋ ਗਿਆ, ਗੱਡੀ ਰੋਕ ਲਿਓ ਫਾਸਲਾ ਬਣਾ ਕੇ। ਹੁਣ ਆਪਾਂ ਇਹਨੂੰ ਕ੍ਰਾਸ ਕਰਨਾ ਰੋਡ ਨੂੰ, ਹੌਰਨ ਦੱਬ ਲਿਓ ਤੇ ਪਹਿਲਾਂ ਗੱਡੀ ਸਟਾਪ ਕਰਕੇ ਆਲਾ ਦੁਆਲਾ ਦੇਖਿਓ, ਫਿਰ ਗੱਡੀ ਨੂੰ ਉੱਥੋਂ ਕ੍ਰਾਸ ਕਰਿਓ, ਠੀਕ ਆ। ਹੁਣ ਗੱਡੀ ਵਾਲੇ ਨੇ ਵੀ ਬ੍ਰੇਕ ਲਾਤੀ ਹੈ, ਤੁਹਾਨੂੰ ਵੀ ਗੱਡੀ ਦੀ ਬ੍ਰੇਕ ਲਾਉਣੀ ਪੈਣੀ ਹੈ। ਚਲੋ ਤੋਰੋ ਹੁਣ, ਉੱਥੇ ਰੋਕਿਓ ਗੱਡੀ ਜਿੱਥੇ ਰੋਡ ਦੀਦਾ ਆਪਾਂ ਨੂੰ, ਉੱਧਰੋਂ ਵੀ ਤੇ ਇੱਧਰੋਂ ਵੀ ਦੱਸਣਾ ਚਾਹੀਦਾ ਹੈ। ਥੋੜ੍ਹੀ ਹੋਰ ਅੱਗੇ ਨੂੰ ਕਰੋ ਗੱਡੀ, ਹਲੇ ਦੀਦਾ ਨਹੀਂ ਆਪਾਂ ਨੂੰ, ਥੋੜ੍ਹੀ ਹੋਰ ਅੱਗੇ ਨੂੰ ਕਰੋ। ਦੇਖੋ ਹੁਣ ਦੀਦਾ ਰੋਡ, ਇੱਧਰੋਂ ਖਾਲੀ ਆ, ਵੇਟ ਕਰੋ, ਇੱਧਰੋਂ ਵੀ ਚੈੱਕ ਕਰ ਲਿਓ, ਇੱਧਰੋਂ ਦੇਖ ਲਿਓ।
ਹਾਂਜੀ, ਫ੍ਰੀ ਆ।
ਮਾੜੀ ਅੱਗੇ ਨੂੰ ਕਰੋ ਗੱਡੀ, ਚਲੋ ਚਲੋ ਚਲੋ, ਖਾਲੀ ਹੁਣ ਲੈ ਜਾਓ, ਇੱਧਰਲੀ ਸਾਈਡ ਤੇ ਰੱਖੋ ਗੱਡੀ ਹੁਣ, ਠੀਕ ਹੈ। ਤੋਰੋ ਗੱਡੀ, ਇੱਧਰ ਵੀ ਦੇਖ ਕੇ ਕਲੱਚ ਦੱਬਿਓ, ਠੀਕ ਹੈ, ਰਹਿਣ ਦੇ, ਬ੍ਰੇਕ ਨਾ ਲਾਇਓ। ਚਲੋ ਤੋਰੋ ਗੱਡੀ, ਠੀਕ ਹੈ। ਹੁਣ ਅੱਗੇ ਟ੍ਰੈਫਿਕ ਦੇ ਵਿੱਚ ਹਾਰਨ ਦੱਬੀ ਜਾਓ। ਦੂਜਾ ਗੇਅਰ ਲਾਈਏ ਇੱਥੇ, ਲਾਓ ਫਿਰ ਦੂਜਾ ਗੇਅਰ ਦੇਖ ਕੇ। ਹੂੰ, ਠੀਕ ਹੈ, ਛੱਡੋ ਕਲੱਚ, ਹਾਰਨ, ਚਲੋ। ਬਾਕੀ ਇੱਕ ਆਈਡੀਆ ਵੀ ਲਾਇਓ, ਜਿੱਦਾਂ ਹੁਣ ਜੇ ਕੋਈ ਮੂਹਰੇ ਆਉਂਦਾ ਹੈ, ਕਿਸੇ ਨੂੰ ਰਸਤਾ ਦੇਣਾ ਹੋਇਆ, ਗੱਡੀ ਸਟਾਪ ਵੀ ਕਰਨੀ ਪੈ ਸਕਦੀ ਆ। ਤੇ ਬਾਕੀ ਇੱਧਰ ਨੂੰ ਦੇਖਿਓ, ਰਸਤਾ ਲੈਣ ਲਈ ਫਿਰ ਅਗਲੇ ਨੂੰ ਡਿੱਪਰ ਵੀ ਯੂਜ਼ ਕਰਨੀ ਪੈਣੀ ਹੈ। ਇੱਥੇ ਕਰੋ, ਚਲੋ ਸਪੀਡ ਦੱਬੋ ਹੁਣ ਵੀ, ਇੱਥੇ ਵੀ ਹੋਰਨ, ਸਾਈਕਲ ਨੂੰ ਓਵਰਟੇਕ ਕਰਨਾ ਪਿੱਛੇ ਦੇਖ ਕੇ। ਇਹਨੂੰ ਫੇਰ ਹੋਰਨ ਦੱਬ ਲਿਓ। ਚਲੋ ਥੋੜ੍ਹੀ ਸਪੀਡ ਦੱਬੋ। ਆਹ ਮੋੜ ਤੇ ਵੀ ਹਾਂ ਇੱਧਰ ਦੇਖ ਕੇ, ਠੀਕ ਆ, ਕਿਉਂਕਿ ਇੱਧਰ ਵੀ ਅਚਾਨਕ ਆ ਜਾਂਦੇ ਹੁੰਦੇ ਆ। ਚਲੋ ਤੋਰੋ ਗੱਡੀ। ਤੇ ਅੱਗੇ ਹੁਣ ਲੈਫਟ ਜਾਣਾ ਆ। ਗੱਡੀ ਸਲੋ ਕਰ ਲਿਓ, ਪਹਿਲੇ ਗੇਅਰ ਵਿੱਚ ਮੋੜ ਕੱਟਣਾ ਤੁਸੀਂ, ਠੀਕ ਆ। ਥੋੜ੍ਹੀ ਸਲੋ, ਬ੍ਰੇਕਰ ਵੀ ਆ ਨਾਲੇ ਹੋਰਨ। ਅੱਧਾ ਕਲੱਚ ਛੱਡੋ। ਆਹ ਸ਼ੀਸ਼ਾ ਲੱਗਾ ਹੈ, ਉਧਰਲੇ ਰੋਡ ਦਾ ਪਤਾ ਲੱਗਦਾ ਹੈ। ਸ਼ੀਸ਼ਾ ਲੈਫਟ ਚੈੱਕ ਕਰ ਲਿਆ ਸੀ ਨਾ? ਚਲੋ ਠੀਕ ਹੈ। ਸਪੀਡ ਵਧਾ ਕੇ ਗੀਅਰ ਫੇਰ ਚੇਂਜ ਕਰਿਓ। ਚਲੋ ਠੀਕ ਹੈ, ਛੱਡੋ ਕਲੱਚ। ਇੱਧਰ ਨੂੰ ਚਾੜ ਕੇ, ਹਾਂ ਠੀਕ ਹੈ, ਨਿਕਲ ਗਈ ਗੱਡੀ। ਚਲੋ, ਪਰ ਜਿਹੜਾ ਅਗਲਾ ਮੋੜ ਆ ਉਹ ਤੁਸੀਂ ਸਲੋ ਕੱਟਿਓ, ਕਿਉਂਕਿ ਜਿਹੜਾ ਹੁਣ ਅਗਲਾ ਮੋੜ ਆ ਆਪਾਂ ਫਾਸਟ ਕੱਟਾਂਗੇ, ਨਾਲੇ ਦੀਦਾ ਹੈ ਨੀਗਾ, ਰਸਤਾ ਵੀ ਬਹੁਤ ਹਾਂ ਥੋੜ੍ਹਾ ਰਸਤਾ ਆ। ਗੱਡੀ ਆ ਗਈ, ਗੱਡੀ ਰੋਕਣੀ ਪੈਣੀ ਹੈ, ਦੋ ਗੱਡੀ ਨਹੀਂ ਨਿਕਲਣੀ ਇੱਥੋਂ। ਤਾਂ ਸਲੋ ਛੱਡ ਲਈ ਹੁੰਦਾ ਕਲੱਚ। ਨਾਲੇ ਗੇਅਰ ਵੀ ਜਦੋਂ ਲਾਉਣਾ ਹੁੰਦਾ ਨਾ, ਆਹ ਇੰਨੀ ਕੁ ਦੂਰੀ ਤੋਂ ਲਾ ਲਈਦਾ ਹੁੰਦਾ, ਜ਼ਿਆਦਾ ਦੂਰੋਂ ਨਾ ਪਾਇਆ ਕਰੋ ਗੇਅਰ। ਚਲੋ ਦੇਖੋ ਹੁਣ ਮੂਹਰੇ ਗੱਡੀ ਆਉਂਦੀ ਪਈ ਆ, ਉਹ ਤੋਂ ਵੀ ਦੇਖਣਾ ਪੈਣਾ ਹੁਣ ਸਾਨੂੰ। ਜਾਂ ਇੱਥੇ ਗੱਡੀ ਸਟਾਪ ਕਰ ਲੈਂਦੇ, ਕਲੱਚ ਦਬਾਓ ਇੱਧਰ ਨੂੰ ਕਰਕੇ, ਕਲੱਚ ਦਬਾਓ ਇੱਧਰ ਨੂੰ ਕਰਕੇ, ਹਾਂ ਸਟਾਪ, ਬਸ stop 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 stop, ਰੁਕ ਜਾਓ, ਨਿਕਲ ਜਾਣੀ ਗੱਡੀ ਜੋਗੀ ਬਹੁਤ ਜਗ੍ਹਾ ਆ। ਹੁਣ ਜੇ ਆਪਾਂ ਸਿੱਧੇ ਲੈ ਜਾਂਦੇ, ਮੂਹਰੇ ਜਗ੍ਹਾ ਹੀ ਨਹੀਂ ਸੀਗੀ ਫੇਰ। ਚਲ ਤੋਰੋ ਗੱਡੀ, ਅੱਧਾ ਕਲੱਚ ਛੱਡੋ। ਇੱਕ ਮਿੰਟ, ਇੱਕ ਮਿੰਟ ਰੁਕੋ।
ਬ੍ਰੇਕ।
ਹਾਂ ਹਾਂ ਠੀਕ, ਮੂਹਰੇ ਟਰੈਕਟਰ ਵੀ ਆਉਂਦਾ ਆ, ਕੱਲਾ ਟਰੈਕਟਰ ਹੀ ਆ ਨਾ, ਲੰਘ ਲੈਣ ਦੀ ਏ।
ਟਰੈਕਟਰ, ਹਾਂ ਟਰੈਕਟਰ, ਟਰਾਲੀ, ਟਰਾਲੀ ਵੀ ਹੈ ਪਿੱਛੇ ਉਹਦੇ।
ਵੇਟ ਕਰ ਲਓ, ਵੇਟ ਕਰ ਲਓ, ਜਾਂ ਲੰਘ ਲੈਣ ਦਿੰਦੇ ਆ ਗੱਡੀ, ਹੁਣ ਲੰਘ ਲੈਣ ਦੇ ਆ, ਕੋਈ ਨਹੀਂ,
ਪਿੱਛੇ ਗੱਡੀ ਵੀ ਆ। ਚੱਲ ਉਹ ਰੁਕ ਗਿਆ।
ਕਿਉਂਕਿ ਹੁਣ ਮੂਹਰੇ ਆਉਂਦਾ ਪਿਆ।
ਹਮ।
ਇੱਧਰਲੇ ਪਾਸੇ ਤਾਂ ਜਗ੍ਹਾ ਹੈਗੀ ਹੈ ਥੋੜ੍ਹੀ ਜਿਹੀ, ਇੱਧਰ ਨੂੰ ਕਰਨੀ ਹੋਈ ਇੱਧਰ ਨੂੰ ਕਰ ਲਿਓ ਥੋੜ੍ਹੀ ਜਿਹੀ ਮੇਰੇ ਵੱਲੋਂ।
ਓਕੇ ਜੀ।
ਪਰ ਕਲੱਚ ਉੱਦਾਂ ਹੀ ਛੱਡਣਾ ਆ, ਠੀਕ ਆ, ਕਿਉਂਕਿ ਮੂਹਰੇ ਦੂਜਾ ਵੀ ਆ, ਉਹਦਾ ਵੀ ਖਿਆਲ ਰੱਖਣਾ ਜਿਹੜੇ ਉਹ ਕੁਰਸੀ ਪਈ ਉਹ।
ਹਾਂ, ਬ੍ਰੇਕ ਨਹੀਂ ਲੱਗਦੀ।
ਚਲੋ ਥੋੜਾ ਜਿਹਾ ਕਲੱਚ ਛੱਡੋ, ਉੱਥੇ ਲੈ ਕੇ ਜਾਓ, ਬ੍ਰੇਕ ਛੱਡ ਦੇ, ਬ੍ਰੇਕ ਛੱਡ ਦੇ, ਬਸ ਸਾਰੇ ਇੱਥੇ ਰੱਖ ਲਓ ਗੱਡੀ, ਬਸ ਠੀਕ ਆ। ਟਰੈਕਟਰ ਨਿਕਲ ਜਾਣਾ, ਇੱਧਰ ਨੂੰ ਕਰੋ ਗੱਡੀ, ਇੱਧਰ ਨੂੰ ਕਰੋ ਗੱਡੀ, ਥੋੜਾ ਜਿਹਾ ਕਲੱਚ ਛੱਡਣਾ ਬਸ, ਇੰਨਾ ਬਹੁਤ ਹੈ। ਕਰੋ ਇੱਧਰ ਨੂੰ ਗੱਡੀ, ਬਸ ਥੋੜੀ ਥੋੜੀ ਥੋੜੀ, ਹਾਂ ਸਹੀ ਹੈ, ਠੀਕ ਹੈ। ਚਲੋ ਜੇ ਜ਼ਿਆਦਾ ਕਲੱਚ ਛੱਡਦੇ ਫੇਰ ਗੱਡੀ ਬਹੁਤ ਤੇਜ਼ ਹੋਣੀ ਹੈ, ਫੇਰ ਨਹੀਂ ਗੱਡੀ ਕੰਟਰੋਲ ਹੋਣੀ। ਫੇਰ ਜਿੱਦਾਂ ਕੁਰਸੀ ਮੂਹਰੇ ਪਈ ਸੀਗੀ, ਫੇਰ ਕੁਰਸੀ ਵਿੱਚ ਵੀ ਜਾ ਵੱਜਣੀ ਹੈ। ਤੇ ਟਰਾਲੀ ਪਾਈ ਕਰਕੇ ਫਿਰ ਜਗ੍ਹਾ ਘੱਟ ਗਈ ਸੀਗੀ, ਤਾਂ ਕਰਕੇ ਤੁਹਾਨੂੰ ਕਿਹਾ ਸੀਗਾ ਮੈਂ ਉਧਰ ਜਗ੍ਹਾ ਹੈਗੀ, ਫਿਰ ਥੋੜੀ ਅੱਗੇ ਨੂੰ ਵੀ ਕਰ ਸਕਦੇ ਹਾਂ। ਚਲੋ ਦੂਜਾ ਗੇਅਰ ਲਾਈਏ, ਛੱਡੋ ਕਲੱਚ, ਬ੍ਰੇਕ। ਇਹ ਤਾਂ ਦੂਰੋਂ ਅੰਦਾਜ਼ਾ ਲਾਈ ਜਾਂਦਾ, ਠੀਕ ਹੈ। ਐਸਟੀਮੇਟ ਲਾਉਣਾ ਕਿ ਜੇ ਗੱਡੀ ਨਹੀਂ ਨਿਕਲਦੀ ਅਗਲੇ ਨੂੰ ਰਾਹ ਦੇ ਦੇਣਾ, ਜੇ ਨਹੀਂ ਜਗ੍ਹਾ ਹੈਗੀ ਫਿਰ ਅਗਲੇ ਨੂੰ ਡਿੱਪਰ ਯੂਜ਼ ਕਰੋ, ਅਗਲੇ ਕੋਲ ਰਸਤਾ ਉਹਨੇ ਆਪਣੀ ਗੱਡੀ ਰੋਕ ਲੈਣੀ ਹੈ ਜਾਂ ਕੋਈ ਮੂਹਰੇ ਆਉਂਦਾ। ਕਈ ਵਾਰ ਬੈਕ ਵੀ ਕਰਨੀ ਪੈਂਦੀ ਹੁੰਦੀ ਜੇ ਰਸਤਾ ਨਾ ਹੋਵੇ, ਨਾ ਉਹਦੇ ਕੋਲੋਂ ਨਾ ਆਪਣੇ ਕੋਲੋਂ।